ਸੋਹਨ ਲਾਲ ਸ਼ਰਮਾ ਤੋਂ ਸੋਹਣ ਸਿੰਘ ਬਣੇ ਸਰਦਾਰ ਦੀ ਕਹਾਣੀ ਤੁਹਾਨੂੰ ਅੱਜ ਸੁਣਾਉਣ ਜਾ ਰਹੇ ਹਾਂ। ਸੋਹਣ ਸਿੰਘ ਹੋਣਾ ਦਾ ਜਨਮ ਬਿਹਾਰ ਦੇ ਵਿੱਚ ਹੋਇਆ ਸੀ, ਪਰ 1984 ਦੇ ਵਿੱਚ ਇਹ ਪੰਜਾਬ ਆਉਂਦੇ ਨੇ। ਉਸ ਤੋਂ ਬਾਅਦ ਅੰਮ੍ਰਿਤ ਛਕਦੇ ਨੇ ਤੇ ਹੁਣ ਇੱਥੇ ਆਪ ਦਾ ਰਹਿਣ ਬਸੇਰਾ ਬਣਾਇਆ ਹੋਇਆ, 17 ਕਿੱਲਿਆਂ ਦੀ ਖੇਤੀ ਇਹ ਕਰਦੇ ਨੇ। ਬੱਚਿਆਂ ਨੂੰ ਬਾਹਰ ਭੇਜਿਆ ਤੇ ਬੜਾ ਵਧੀਆ ਜੀਵਨ ਇੱਥੇ ਪੰਜਾਬ ਦੇ ਵਿੱਚ ਜੀ ਰਹੇ ਨੇ ਤੇ ਲੋਕਾਂ ਦੇ ਲਈ ਇੱਕ ਮੋਟੀਵੇਸ਼ਨ ਵੀ ਦੇ ਰਹੇ ਨੇ ਕਿ ਸਿੱਖੀ ਦੇ ਨਾਲ ਜੁੜਨਾ ਚਾਹੀਦਾ ਆ। ਸਿੱਖੀ ਦੇ ਨਾਲ ਜੁੜ ਕੇ ਬੰਦੇ ਦਾ ਜੀਵਨ ਬਹੁਤ ਜ਼ਿਆਦਾ ਬਦਲ ਜਾਂਦਾ, ਜਿਸ ਤਰੀਕੇ ਨਾਲ ਇਹਨਾਂ ਦਾ।
ਉਹ ਜਿੱਥੇ ਤੱਕ ਪਾਣੀ ਜਾ ਰਿਹਾ, ਉਧਰੋਂ ਘੁੰਮ ਕੇ ਆ ਜਾਓ ਐ ਨੂੰ।
ਹਾਂਜੀ,
ਤਾਂ ਬਾਬੇ ਦੇ ਮਿਹਰ ਨਾਲ ਸਾਡੇ ਨਾਲ ਅਸੀਂ ਬਾਬੇ ਸ਼ਹੀਦਾਂ ਇੱਥੇ ਗੁਰਦੁਆਰਾ ਸਾਹਿਬ ਹੈ, ਅਸੀਂ ਸਵੇਰ ਸ਼ਾਮ ਉੱਥੇ ਬਾਬੇ ਦੇ ਜਾਈਦਾ ਤੇ ਰੋਜ਼ ਬਾਬੇ ਸ਼ਹੀਦਾਂ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ। ਖੇਤੀਬਾੜੀ ਦੇ ਕਾਰੋਬਾਰ ਦੇ ਬੱਚੇ ਦੇ ਸੈਟਲ ਕੀਤਾ ਆਪਣਾ, ਪੋਤਾ ਪੋਤੀਆਂ ਪੜ੍ਹਦੇ ਪਏ ਆ ਸਾਡੇ ਇੱਥੇ ਪਿੰਡ ਦੇ ਵਿੱਚ, ਸਾਰੇ ਸਾਡੇ ਸਹਿਯੋਗ ਹੈ। ਇਹ ਗੱਲ ਸਾਰੇ ਬੋਲਦੇ ਸੀਗਾ ਜੇ ਇਹ ਲਾਹ ਕੇ ਰੱਖ ਦਿਓ ਉੱਧਰ। ਮੈਂ ਕਿਹਾ ਮੈਂ ਨਹੀਂ ਲਾਉਣਾ, ਇਹ ਤੇ ਸਿੱਖੀ ਲੱਥ ਜਾਊ ਲੱਥ ਜਾਊ, ਲੇਕਿਨ ਮੈਂ ਨਹੀਂ ਇਹਨੂੰ ਲਾਉਣਾ। ਸਿਰ ਲੱਥੇ ਲੱਥੇ ਸਿਦਕ ਨਹੀਂ ਜਾਵੇਗਾ। ਤੇ ਉਹ ਸਾਰੇ ਨੇ ਫਿਰ ਮੈਂ ਛੱਡ ਕੇ ਫਿਰ ਆ ਗਿਆ ਪੰਜਾਬ।
ਸੋਹਨ ਲਾਲ ਸ਼ਰਮਾ ਤੋਂ ਸੋਹਣ ਸਿੰਘ ਬਣੇ ਸਰਦਾਰ ਦੀ ਕਹਾਣੀ ਤੁਹਾਨੂੰ ਅੱਜ ਸੁਣਾਉਣ ਜਾ ਰਹੇ ਹਾਂ। ਸੋਹਣ ਸਿੰਘ ਹੋਣਾ ਦਾ ਜਨਮ ਬਿਹਾਰ ਦੇ ਵਿੱਚ ਹੋਇਆ ਸੀ, ਪਰ 1984 ਦੇ ਵਿੱਚ ਇਹ ਪੰਜਾਬ ਆਉਂਦੇ ਨੇ। ਉਸ ਤੋਂ ਬਾਅਦ ਅੰਮ੍ਰਿਤ ਛਕਦੇ ਨੇ ਤੇ ਹੁਣ ਇੱਥੇ ਆਪ ਦਾ ਰਹਿਣ ਬਸੇਰਾ ਬਣਾਇਆ ਹੋਇਆ, 17 ਕਿੱਲਿਆਂ ਦੀ ਖੇਤੀ ਇਹ ਕਰਦੇ ਨੇ। ਬੱਚਿਆਂ ਨੂੰ ਬਾਹਰ ਭੇਜਿਆ ਤੇ ਬੜਾ ਵਧੀਆ ਜੀਵਨ ਇੱਥੇ ਪੰਜਾਬ ਦੇ ਵਿੱਚ ਜੀ ਰਹੇ ਨੇ ਤੇ ਲੋਕਾਂ ਦੇ ਲਈ ਇੱਕ ਮੋਟੀਵੇਸ਼ਨ ਵੀ ਦੇ ਰਹੇ ਨੇ ਕਿ ਸਿੱਖੀ ਦੇ ਨਾਲ ਜੁੜਨਾ ਚਾਹੀਦਾ ਆ। ਸਿੱਖੀ ਦੇ ਨਾਲ ਜੁੜ ਕੇ ਬੰਦੇ ਦਾ ਜੀਵਨ ਬਹੁਤ ਜ਼ਿਆਦਾ ਬਦਲ ਜਾਂਦਾ, ਜਿਸ ਤਰੀਕੇ ਨਾਲ ਇਹਨਾਂ ਦਾ ਬਦਲਿਆ। ਸੋਹਣ ਸਿੰਘ ਜੀ, ਬੜਾ ਚੰਗਾ ਲੱਗਿਆ ਮਿਲ ਕੇ।
ਤੁਹਾਨੂੰ ਵੀ ਬਹੁਤ ਬਹੁਤ ਵਧਾਈ ਹੋਵੇ ਤੁਹਾਨੂੰ ਮਹਾਰਾਜ, ਤੁਸੀਂ ਦਰਸ਼ਨ ਮੇਲਾ ਕੀਤਾ ਸਾਡਾ, ਨਾਲੇ ਤੁਹਾਨੂੰ ਵਧਾਈ ਬਹੁਤ ਬਹੁਤ ਜੇ ਤੁਸੀਂ ਸਾਡੇ ਮਿਲਣ ਆਏ ਹੋ।
ਸੋਹਣ ਲਾਲ ਸ਼ਰਮਾ ਤੋਂ ਸੋਹਣ ਸਿੰਘ ਕਿੱਦਾਂ ਬਣੇ ਤੁਸੀਂ?
ਅਸੀਂ ਨੇ 84 ਦੇ ਵਿੱਚ ਅੰਮ੍ਰਿਤ ਛਕਿਆ, ਠੀਕ, ਦਮਦਮੇ ਟਕਸਾਲ ਦੇ।
ਠੀਕ ਹੈ।
ਉਦੋਂ ਬਾਅਦ ਆਪਾਂ ਖੇਤੀਬਾੜੀ ਦੇ ਵਿੱਚ ਹਾਂਜੀ ਡੀਜੇ ਡੂਜੇ ਕੰਮ ਕਰਦੇ ਕਰਦੇ ਖੇਤੀਬਾੜੀ ਕੀਤੀ ਹੈ। ਤਾਂ ਬਾਬੇ ਦੇ ਮਿਹਰ ਨਾਲ ਸਾਡੇ ਨਾਲ ਅਸੀਂ ਬਾਬੇ ਸ਼ਹੀਦਾਂ ਇੱਥੇ ਗੁਰਦੁਆਰਾ ਸਾਹਿਬ ਹੈ, ਅਸੀਂ ਸਵੇਰ ਸ਼ਾਮ ਉੱਥੇ ਬਾਬੇ ਦੇ ਜਾਈਦਾ ਤੇ ਰੋਜ਼ ਬਾਬੇ ਸ਼ਹੀਦਾਂ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ। ਖੇਤੀਬਾੜੀ ਦੇ ਕਾਰੋਬਾਰ ਦੇ ਬੱਚੇ ਦੇ ਸੈਟਲ ਕੀਤਾ ਆਪਣਾ, ਪੋਤਾ ਪੋਤੀਆਂ ਪੜ੍ਹਦੇ ਪਏ ਆ ਸਾਡੇ ਇੱਥੇ ਪਿੰਡ ਦੇ ਵਿੱਚ, ਸਾਰੇ ਸਾਡੇ ਸਹਿਯੋਗ ਹੈ, ਵਧੀਆ ਦੇਣ ਦਾ ਬੰਦੇ ਸਾਰੇ ਸਹਿਯੋਗ ਸਾਨੂੰ।
ਬਿਹਾਰ ਦੇ ਵਿੱਚ ਜਿਵੇਂ ਜਨਮ ਹੋਇਆ, ਕਦੀ ਉੱਥੇ ਸਿੱਖੀ ਬਾਰੇ ਸੁਣਿਆ ਸੀਗਾ ਤੁਸੀਂ ਜਾਂ ਜੁੜੇ ਕੋਈ ਬੰਦਾ ਪਿੰਡ ਚੋਂ ਜੁੜਿਆ ਸੀਗਾ ਤੁਹਾਡੇ?
ਨਹੀਂ ਜੀ, ਨਹੀਂ ਜੀ, ਨਹੀਂ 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 ਨਹੀਂ, ਉੱਧਰ ਕੋਈ ਇਸ ਚੀਜ਼ ਦਾ ਸੰਚਾਲਨ ਹੀ ਨਹੀਂ ਸੀਗਾ ਉੱਧਰ, ਨਾ ਕੋਈ ਇਸ ਚੀਜ਼ ਨੂੰ ਜਾਣਦੇ ਸੀਗਾ।
ਅੱਛਾ।
ਇਹ ਤਾਂ ਹੁਣ ਜਾਣਨ ਲੱਗੇ ਸਾਰੇ। ਬਿਹਾਰ ਦੇ ਵਿੱਚ ਤੇ ਆ 10-15 ਸਾਲ ਹੋਏ ਆ ਜੇ ਜਾਣਦੇ ਆ, ਪਹਿਲੇ ਥੋੜ੍ਹੀ ਜਾਣਦੇ ਸੀ ਜੇ ਸਿੱਖੀ ਕੀ ਚੀਜ਼ ਹੈਗਾ। ਸਾਨੂੰ ਦੇਖ ਕੇ ਉੱਥੇ ਸਾਰੇ ਡਰਦੇ ਸੀਗਾ।
ਜੇ ਇਹ ਕੀ ਹੈ ਬਣ ਕੇ ਆਇਆ ਵਾ, ਤਾਂ ਸਾਨੂੰ ਵੀ ਬੋਲਦੇ ਸੀਗੇ।
ਫਿਰ ਐਂ ਤਾਂ ਉਦੋਂ ਕਹਿੰਦੇ ਹੋਣਗੇ ਵੀ ਆਸ-ਪਾਸ ਦੇ ਆਂਢ ਗੁਆਂਢ 'ਚ ਵੀ ਸੋਹਣ ਤੂੰ ਕਿੱਧਰ ਨੂੰ ਤੁਰ ਪਿਆ ਵੀ ਇਹ ਹਿੰਦੂ ਧਰਮ 'ਚ।
ਨਹੀਂ, ਇਹ ਤਾਂ ਸਾਰੇ ਕਹਿੰਦੇ ਸੀਗੇ, ਇਹ ਗੱਲ ਸਾਰੇ ਬੋਲਦੇ ਸੀਗੇ ਜੇ ਇਹ ਲਾਹ ਕੇ ਰੱਖ ਦੋ ਉੱਧਰ।
ਹਾਂ। ਹਾਂ।
ਮੈਂ ਕਿਹਾ ਮੈਂ ਨਹੀਂ ਲਾਉਣਾ ਇਹ, ਤੇ ਸਿੱਖੀ ਲੱਥ ਜਾਊ ਲੱਥ ਜਾਊ, ਲੇਕਿਨ ਮੈਂ ਨਹੀਂ ਇਹਨੂੰ ਲਾਉਣਾ।
ਹੂੰ।
ਸਿਰ ਲੱਥੇ ਲੱਥੇ ਸਿਦਕ ਨਹੀਂ ਜਾਵੇਗਾ।
ਹੂੰ।
ਤੇ ਉਹ ਸਾਰੇ ਨੇ ਫਿਰ ਮੈਂ ਛੱਡ ਕੇ ਫਿਰ ਆ ਗਿਆ ਪੰਜਾਬ।
ਅੱਛਾ।
ਜਦੋਂ ਉਹਨਾਂ ਨੇ ਬੋਲਣ ਲੱਗਿਆ ਜੇ ਇੱਦਾਂ ਦਾ ਗੱਲਬਾਤ ਕਰਨਾ, ਮੈਂ ਪੰਜਾਬ ਆ ਗਿਆ।
ਅੱਛਾ।
ਉਹਦੇ ਬਾਅਦ ਫਿਰ ਗੁਰਦੁਆਰੇ ਡਿਊਟੀ ਕਰਨ ਲੱਗੇ। ਗੁਰਦੁਆਰੇ ਅਸੀਂ 28 ਸਾਲ ਡਿਊਟੀ ਕੀਤੀ ਹੈ।
ਅੱਛਾ, ਉੱਥੇ ਕੀ ਕਰਦੇ ਸੀਗੇ ਫਿਰ ਤੁਸੀਂ ਗੁਰਦੁਆਰੇ?
ਅਸੀਂ ਕੜਾਹ ਪ੍ਰਸ਼ਾਦ ਬਣਾਉਂਦੇ ਸੀਗੇ ਜੀ, ਇੱਕ ਇੱਕ ਕੁਇੰਟਲ ਦੇਗ ਬਣਾਉਂਦੇ ਸੀਗੇ।
ਇੱਕ ਇੱਕ ਕੁਇੰਟਲ।
ਹਾਂਜੀ, ਇੱਕ ਇੱਕ ਕੁਇੰਟਲ। ਨਿੱਤ ਦਿਨ 2 ਵਜੇ ਉੱਠ ਕੇ ਇਸ਼ਨਾਨ ਪਾਣੀ ਕਰਕੇ ਦੇਗ ਬਣਾਉਣਾ, ਦੇਗ ਬਣਾ ਕੇ ਆਪਾਂ ਪ੍ਰਸ਼ਾਦ ਵੰਡਣਾ।
ਹੂੰ।
ਹੋਰ ਸਾਡੇ ਕੋਲ ਕੋਈ ਕੰਮ ਨਹੀਂ ਸੀਗਾ। ਉਦੋਂ ਬਾਅਦ ਬਾਬੇ ਸ਼ਹੀਦਾਂ ਦੀ ਜੋ ਸੇਵਾ ਹੁੰਦਾ ਸੀ ਅਸੀਂ ਕਰਦੇ ਸੀ।
ਹੂੰ।
ਸੇਵਾ ਜੋ ਆ ਗਿਆ ਉਹ ਕਰਨਾ।
ਫਿਰ ਜਦੋਂ ਅੰਮ੍ਰਿਤ ਛਕਿਆ ਫਿਰ ਤੁਸੀਂ ਦਮਦਮੀ ਟਕਸਾਲ ਤੋਂ ਛਕਿਆ?
ਦਮਦਮੇ ਟਕਸਾਲ ਦੇ ਅੰਮ੍ਰਿਤ ਛਕਿਆ ਬਾਬਾ ਠਾਕੁਰ ਸਿੰਘ ਉਹਨਾਂ ਕੋਲ 1984 ਦੇ ਵਿੱਚ।
ਅੱਛਾ। 1984 ਦੇ ਵਿੱਚ। ਉਦੋਂ ਤਾਂ ਮਾਹੌਲ ਵੀ ਖੈਰ ਥੋੜ੍ਹਾ ਟੈਨਸ਼ਨ ਵਾਲਾ ਮਾਹੌਲ ਸੀਗਾ।
ਮਾਹੌਲ ਉਦੋਂ ਬਹੁਤ ਗਰਮੀ ਸੀਗਾ, ਲੇਕਿਨ ਬਾਬੇ ਸ਼ਹੀਦਾਂ ਦੇ ਕਿਰਪਾ ਨਾਲ ਅਸੀਂ ਆਪਣਾ ਸੈਟਲ ਸੀਗਾ, ਵਧੀਆ ਸੀ, ਕੰਮ ਕਰਦੇ ਸੀਗਾ। ਗੁਰੂ ਘਰ ਦੇ ਸੇਵਾ ਹੀ ਕਰਨਾ ਸੀ, ਕਿਤੇ ਨਾ ਕਿਤੇ ਕਰਦੇ ਰਹਿੰਦੇ ਸੀ।
ਮੈਨੂੰ ਲੱਗਦਾ ਵੀ ਜਿਹੜਾ ਅੱਜ ਸੁੱਖ ਤੁਸੀਂ ਮਾਣ ਰਹੇ ਹੋ, ਇਹ ਲੱਗਦਾ ਸੇਵਾ ਦਾ ਹੀ ਕੀਤਾ ਦਾ ਫਲ ਹੈ।
ਇਹ ਸਾਰੇ ਸੇਵਾ ਦੇ ਫਲ ਹੈ, ਬਗੈਰ ਸੇਵਾ ਦੇ ਕੁਛ ਨਹੀਂ ਮਿਲਦਾ ਹੈ।
ਹੂੰ।
ਅਸੀਂ ਬਹੁਤ ਸੇਵਾ ਕੀਤੀ, ਉਹਦੇ ਫਲ ਇਸ ਵੇਲੇ ਮਿਲਦਾ ਪਿਆ।
ਹੂੰ। ਇੱਥੇ ਫਿਰ ਤੁਸੀਂ ਕਿੰਨੇ ਕਿੱਲੇ ਦੀ ਖੇਤੀ ਕਰਦੇ ਹੋ ਤੁਸੀਂ?
ਇਹ 16-17 ਕਿੱਲੇ ਆ ਜੀ, ਠੇਕੇ ਦੇ ਸਾਰੇ ਆ।
ਇਹ ਠੇਕੇ ਤੇ? ਹੂੰ। ਤੇ ਫਸਲਾਂ ਫਿਰ ਦੋ ਹੀ ਲਾਉਂਦੇ ਹੋ ਫਿਰ ਇੱਥੇ?
ਹਾਂ, ਦੋ ਫਸਲ, ਕਣਕ ਤੇ ਝੋਨਾ, ਦੋ ਚੀਜ਼ਾਂ ਹੈ ਇੱਥੇ, ਹੁੰਦਾ ਹੀ ਦੋ ਚੀਜ਼ਾਂ ਹੈ।
ਹੂੰ। ਅੱਛਾ, ਤੇ ਬੱਚੇ ਤੁਹਾਡੇ ਕਿੰਨੇ ਨੇ?
ਹਾਂ, ਬੱਚੇ ਦੋ ਹੈ ਸਾਡੇ, ਇੱਕ ਬਾਹਰ ਹੈ, ਇੱਕ ਇੱਥੇ ਹੈ। ਛੋਟਾ ਬੇਟਾ ਬਾਹਰ America ਹੈ ਤੇ ਵੱਡਾ ਇੱਥੇ ਸਾਊਂਡ ਸੂੰਡ ਡੀਜੇ ਡੂਜੇ ਦੇ ਕੰਮ ਤੇ ਹੈ।
ਫਿਰ ਮਿਹਨਤ ਕਰਕੇ ਹੀ ਫਿਰ ਇੱਥੋਂ ਹੀ ਖੇਤੀਬਾੜੀ ਚੋਂ ਹੀ?
ਇਹ ਸਾਰੇ ਮਿਹਨਤ ਦੇ ਆ ਸਾਰਾ ਖੇਤੀਬਾੜੀ ਕਰਕੇ।
ਜਿਹੜਾ ਬੱਚਾ America ਘੱਲਿਆ ਉਹ ਫਿਰ ਇੱਥੋਂ ਹੀ ਮਿਹਨਤ ਕਰਕੇ ਹੀ ਘੱਲਿਆ।
ਹਾਂ, ਨਹੀਂ, ਇੱਥੇ ਸਾਡੇ ਨਾਲ ਜਿਹੜਾ ਆਂਢੀ ਗੁਆਂਢੀ, ਇਹਨਾਂ ਨੇ ਮਦਦ ਕੀਤੀ ਬਹੁਤ।
ਹਾਂ।
ਇਹ ਸਾਰੇ ਮਿਲ ਕੇ ਮਦਦ ਕਰਕੇ ਮੁੰਡੇ ਬਾਹਰ ਭੇਜੇ ਆਪਾਂ ਇਹਨੇ ਜਿਹਦੇ।
ਹੂੰ। ਇੱਥੇ ਫਿਰ ਪੋਤੇ ਪੋਤੀਆਂ ਫਿਰ ਇੱਥੇ ਸਕੂਲੇ ਪੜ੍ਹਾ ਰਹੇ ਹੋ ਤੁਸੀਂ?
ਹਾਂਜੀ, ਇੱਥੇ ਬੱਚੇ ਪੋਤੀਆਂ ਚਾਰ, ਚਾਰ ਪੋਤਾ ਪੋਤੀ ਹੈ, ਇੱਕ ਪੋਤਾ, ਤਿੰਨ ਪੋਤੀਆਂ, ਇਹ ਸਕੂਲ ਪੜ੍ਹਦੇ ਪਏ ਆ। ਹਾਂ, ਵਧੀਆ ਸਕੂਲ ਦੇ ਵਿੱਚ ਪੜ੍ਹਦੇ।
ਐ ਫਿਰ ਮਹਿਸੂਸ ਕਰਦੇ ਹੋ ਵੀ ਜੇ ਸਿੱਖੀ ਸਰੂਪ ਦੇ ਨਾਲ ਨਾ ਜੁੜੇ ਹੁੰਦੇ ਤਾਂ ਸ਼ਾਇਦ ਇਹੋ ਜਿਹਾ ਮਾਹੌਲ ਇੱਥੇ ਨਾ ਮਿਲਦਾ, ਬੱਚੇ ਵਧੀਆ ਵੈਲ ਸੈਟਲਡ ਨਾ ਹੁੰਦੇ। ਜੇ ਜੁੜੇ ਹੋ, ਸੇਵਾ ਕੀਤੀ ਹੈ ਤਾਂ ਫਿਰ ਤੁਸੀਂ ਇਹ ਵਧੀਆ ਮੰਨ ਰਹੇ ਹੋ।
ਨਹੀਂ, ਫੇਰ ਕਿੱਥੇ, ਨਹੀਂ, ਫੇਰ ਕਿੱਥੇ ਇਸ ਚੀਜ਼ ਹੋਣਾ ਨਹੀਂ ਸੀਗਾ, ਨਾ ਇੰਨਾ ਸੈਟਲ ਹੋਣਾ ਸੀਗਾ ਤੇ ਨਾ ਹੀ ਬੱਚਾ ਆਪਾਂ ਵਧੀਆ ਪੜ੍ਹਾ ਸਕਦੇ ਸੀ।
ਹੂੰ। ਤੇ ਪਿੰਡ ਵਾਲਿਆਂ ਦਾ ਕਿਵੇਂ ਸਹਿਯੋਗ ਰਹਿੰਦਾ ਜੀ ਫਿਰ?
ਕਿਉਂਕਿ ਨਹੀਂ, ਪਿੰਡ ਵਾਲੇ ਰਾਤ ਦਿਨ ਸਹਿਯੋਗ ਤੇ ਆ, ਜਦੋਂ ਮਰਜ਼ੀ ਜਿਹੜੀ ਚੀਜ਼ ਦੀ ਲੋੜ ਹੁੰਦਾ ਉਹ ਮਿੰਟ ਮਿੰਟ ਮਿਲਦਾ, ਉਹਦੇ 'ਚ ਕੋਈ ਗੁਨਾਹ ਨਹੀਂ ਹੈ।
ਹੂੰ। ਹੂੰ। ਐ ਫਿਰ ਇੱਥੇ ਪਿੰਡ ਦੇ ਵਿੱਚ ਆਇਆਂ ਨੂੰ ਤੁਹਾਨੂੰ ਕਿੰਨਾ ਚਿਰ ਹੋ ਗਿਆ ਜੀ?
ਅਸੀਂ ਹੈ ਨਾ 2000 ਵਿੱਚ ਹੈ, 2000 ਸੰਨ ਦੇ ਵਿੱਚ 25-26 ਸਾਲ ਹੋ ਗਏ ਇੱਥੇ।
25-26 ਸਾਲ ਹੋ ਗਏ।
ਅਸੀਂ 25-26 ਸਾਲ ਦੇ ਵਿੱਚ ਪਹਿਲੇ ਨਾ ਅਸੀਂ ਕੰਮ ਕੁਮ ਥੋੜ੍ਹਾ ਹੀ ਕਰਦੇ ਸੀਗਾ, ਕੰਮ ਕੁਮ ਨਹੀਂ ਸੀ, ਇਕੱਲੇ ਸਾਊਂਡ ਦਾ ਹੀ ਕੰਮ ਸੀਗਾ, ਲਾਈਟ ਸਾਊਂਡ ਕਰਨਾ।
ਅੱਛਾ।
ਤੇ ਪਿੰਡ ਦੇ ਬੰਦੇ ਸੀ, ਜਿੱਦਾਂ ਹੁਣ ਅੱਜ ਕੱਲ੍ਹ ਮੌਸਮ ਗਰਮ ਹੈ ਤੇ ਵਿਹਲੇ ਰਹਿੰਦੇ ਸੀ, ਸਾਊਂਡ ਸੁੰਡ ਇੰਨਾ ਲੱਗਦਾ ਨਹੀਂ ਸੀਗਾ। ਤੇ ਇੱਕ ਬੰਦਾ ਦੇਵਾ ਦੇਵਾ ਨਾਂ ਦਾ ਪਿੰਡ ਦੇ ਬੰਦਾ ਸਾਡਾ, ਉਹ ਕਹਿੰਦਾ ਬਾਬਾ ਜੀ ਤੁਸੀਂ ਨਾ ਵਿਹਲੇ ਬੈਠੇ ਰਹਿੰਦੇ ਹੋ ਤੇ ਤੁਸੀਂ ਕੋਈ ਕੰਮ ਕੁਮ ਕਰ ਲਿਆ ਕਰੋ। ਤਾਂ ਮੈਂ ਕੰਮ ਕੁਮ ਕਿਹੜਾ ਕਰਨਾ ਯਾਰ? ਤੇ ਉਹ ਕਹਿੰਦਾ ਨਹੀਂ ਬਾਬਾ ਜੀ ਇੱਦਾਂ ਕਰਿਆ ਕਰੋ, ਤੁਸੀਂ ਨਾ ਖੇਤੀਬਾੜੀ ਕਰ ਲੈਂਦੇ ਹੋ ਤੇ ਮਾੜਾ ਮੋਟਾ ਝੋਨੇ ਚਾਨੇ ਦੇ ਕੋਈ ਲਾ ਲਿਆ ਕਰੋ। ਤੇ ਉਹਨੇ ਨੇ ਕੱਦੂ ਕੀਤਾ ਸੀ ਇੱਥੇ, ਆਹ ਸਾਹਮਣੇ ਖੇਤ ਹੈਗਾ, 2.5-3 ਕਿੱਲੇ ਸੀਗਾ। ਤੇ ਆਪਾਂ ਉਹਦੇ 'ਚ ਨਾ ਆਪਾਂ ਇਹ ਝੋਨਾ ਲਾਇਆ ਸੀ ਇਹਨਾਂ ਦੇ ਦੇਵੇ ਦਾ। ਉਹ ਦਿਨ 'ਚ ਇਹ ਸ਼ੁਰੂ ਕਰਤਾ ਭਈਏ ਬੁਈਏ ਲਿਆਉਣਾ, ਤਾਂ ਹੁਣ ਵੀ 19 ਬੰਦੇ ਆਪਣੇ ਕੋਲ ਹੈ, ਸਾਰੇ ਝੋਨਾ ਲਾਉਣ ਡਿਆ।
ਅੱਛਾ। ਨਹੀਂ, ਹੁਣ ਫਿਰ ਜਦੋਂ ਤੁਸੀਂ ਉੱਥੇ ਬਿਹਾਰ ਜਾਂਦੇ ਹੋ ਆਪਣੇ, ਫਿਰ ਉੱਥੇ ਸਰਦਾਰ ਜੀ ਸਰਦਾਰ ਜੀ ਹੁੰਦੀ ਕਿ ਨਹੀਂ?
ਨਹੀਂ, ਸਾਰੇ ਸਰਦਾਰ ਜੀ ਕਹਿੰਦੇ, ਗਿਆਨੀ ਜੀ ਹੈ, ਗਿਆਨੀ ਜੀ ਕਹਿੰਦੇ ਬਸ, ਸਰਦਾਰ ਤੇ ਘੱਟੇ ਵੱਧ ਗਿਆਨੀ ਜੀ, ਬਾਬਾ ਜੀ ਕਹਿੰਦਾ।
ਗਿਆਨੀ ਜੀ। ਹਾਂ। ਅੱਛਾ, ਗਿਆਨੀ ਜੀ ਕਹਿੰਦੇ।
ਹਾਂਜੀ, ਪਿੰਡ ਦੇ ਨਾਂ ਨਹੀਂ ਕੋਈ ਜਾਣਦਾ ਸਾਡਾ, ਆਹ ਪਿੰਡ ਦੇ ਵੀ ਕੋਈ ਨਹੀਂ ਨਾਂ ਜਾਣਦਾ, ਬਾਬਾ ਜੀ ਇਹ ਕਹਿੰਦਾ ਵਾ ਸਾਰੇ, ਗਿਆਨੀ ਨੇ ਤਾਂ ਬਾਬਾ ਜੀ।
ਅੱਛਾ। ਗਿਆਨੀ ਜੀ ਕਹਿੰਦੇ। ਹਾਂ। ਇਹ ਫਿਰ ਪਾਠ ਵੀ ਕਰ ਲੈਂਦੇ ਹੋ ਤੁਸੀਂ?
ਹਾਂ, ਪਾਠ ਕਰਦੇ ਆ ਬਾਬੇ ਸ਼ਹੀਦਾਂ ਦੇ ਨਾਂ ਬਹੁਤ, ਮਾਨੀ ਕਿ ਸਾਡਾ ਹੈਗਾ 3-4 ਸ਼ਬਦ ਪੜ੍ਹਿਆ ਤੇ ਉਹਨੂੰ ਆਪਾਂ ਕਰਦੇ ਆ।
ਪਾਠ ਵੀ ਕਰ। ਅੱਛਾ। ਅੱਛਾ, ਫਿਰ ਜਦੋਂ ਤੁਸੀਂ ਅੰਮ੍ਰਿਤ ਛਕਿਆ ਫਿਰ ਜਿਵੇਂ ਰਿਸ਼ਤੇਦਾਰ ਕਈ ਵਾਰੀ ਹੁੰਦੇ ਨਾ ਵੀ ਤੁਸੀਂ ਤਾਂ ਹਿੰਦੂ ਧਰਮ ਦੇ ਨਾਲ ਜੁੜੇ ਹੋ, ਵੀ ਸਾਰਾ ਹੀ ਹਿੰਦੂ ਧਰਮ ਹੈ, ਵੀ ਤੁਸੀਂ ਇੱਧਰ ਨੂੰ ਆ ਗਏ, ਫਿਰ ਉਹ ਜਿਵੇਂ ਤੁਸੀਂ ਪਹਿਲਾਂ ਦੱਸਿਆ ਵੀ ਹੈ, ਫਿਰ ਤੋੜ ਕੇ ਆ ਗਏ ਰਿਸ਼ਤੇ ਤੁਸੀਂ ਉਹਨਾਂ ਨਾਲ ਸਾਰਿਆਂ ਨਾਲ?
ਹਾਂਜੀ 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 ਹਾਂਜੀ। ਨਹੀਂ, ਉਧਰੋਂ ਫਿਰ ਇਹਨਾਂ ਨੇ ਤੰਗ ਕਰਨ ਲੱਗੇ ਤੇ ਅਸੀਂ ਛੱਡ ਦਿੱਤਾ ਸੀਗਾ, ਪੰਜਾਬ ਆ ਗਏ।
ਅੱਛਾ।
ਉਦੋਂ ਬਾਅਦ ਫੇਰ ਆ ਗਏ, 3-4 ਵਾਰੀ ਆਏ ਪੰਜਾਬ, ਜਾਂਦੇ ਰਹੇ ਆਉਂਦੇ ਰਹੇ। ਫਿਰ ਇਹਨਾਂ ਘਰ ਦੇ ਨਾਲ ਅਸੀਂ ਲੈ ਕੇ ਆ ਗਏ।
ਅੱਛਾ।
ਮੈਂ ਕਿਹਾ ਉੱਥੇ ਤੰਗ ਕਰਦੇ ਸੀ ਬੰਦੇ ਬਹੁਤ, ਤੇ ਕੰਮ ਕਿਹੜਾ ਕਰਦਾ, ਕਿਰਪਾਨ ਪਾਇਆ ਸੀ ਤਾਂ ਲੋਕੀ ਸਾਰੇ ਹੱਸਦੇ ਸੀ।
ਹਾਂ। ਅੱਛਾ।
ਤੇ ਉਹ ਕਹਿੰਦਾ ਨਹੀਂ ਇਹ ਚੰਗਾ ਨਹੀਂ ਲੱਗਦਾ ਇੱਦਾਂ ਤੁਸੀਂ ਕਿਰਪਾਨ ਪਾਇਆ ਤਾਂ ਕੰਮ ਕੁਮ ਕਰਨਾ ਗੁਨਾਹ ਸੀਗਾ। ਅਸੀਂ ਪੰਜਾਬ ਹੀ ਆ ਜਾਂਦੇ ਗੁਰਦੁਆਰੇ, ਅਸੀਂ ਫਿਰ ਗੁਰਦੁਆਰੇ ਰਹਿੰਦੇ ਸੀ, ਗੁਰਦੁਆਰੇ ਡਿਊਟੀ ਕਰਨਾ, ਜਿੱਥੇ ਮਿਲ ਗਿਆ ਉੱਥੇ ਕਰ ਲੈਣਾ।
ਅੱਛਾ। ਅੱਛਾ।
ਮਿਹਨਤ ਆਨੀ, ਮਿਹਨਤ ਦੇ ਨਾਲ ਅਸੀਂ ਇੱਥੇ ਪਹੁੰਚਿਆ। ਸਭ ਤੋਂ ਜ਼ਿਆਦਾ ਮਿਹਨਤ ਜਿਹੜਾ ਹੈਗਾ ਨਾ ਬਹੁਤ ਜ਼ਿਆਦਾ ਕੀਤੀ ਹੈ।
ਮਿਹਨਤ ਦਾ ਹੀ ਫਲ ਹੈ ਵੀ ਜਿਵੇਂ ਤੁਸੀਂ ਚਲੋ ਬੇਟੇ ਨੂੰ ਵੀ America ਘੱਲਤਾ, ਇੱਕ ਡੀਜੇ ਦਾ ਕੰਮ ਤੁਸੀਂ ਕਰ ਲਿਆ, ਇੱਥੇ 17 ਕਿੱਲੇ ਦੀ ਖੇਤੀ ਕਰ ਰਹੇ ਹੋ।
ਹਾਂਜੀ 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 ਹਾਂਜੀ।
ਆਪਣੀ ਜ਼ਮੀਨ ਲਈ ਅਜੇ ਕਿ ਨਹੀਂ ਫਿਰ?
ਨਹੀਂ, ਆਪਣੇ ਨਹੀਂ, ਘਰ ਹੈਗਾ ਜੀ, ਦੁਕਾਨ ਆਪਣੀ ਆਪਣਾ, ਹਾਂ, ਘਰ ਵੀ ਆਪਣਾ, ਦੁਕਾਨ ਵੀ ਆਪਣਾ।
ਉਹ ਆਪਣਾ ਹੀ। ਅੱਛਾ, ਤੁਸੀਂ ਜਿਵੇਂ ਦੱਸਿਆ ਵੀ 2.75 ਜਾਂ 3 ਕਿੱਲਿਆਂ ਦੇ ਵਿੱਚ ਜਦੋਂ ਝੋਨਾ ਪਹਿਲਾਂ ਲਾਇਆ, ਤੇ ਜਦੋਂ ਆਪਣੀ ਠੇਕੇ ਤੇ ਜ਼ਮੀਨ ਲਈ, ਫਿਰ ਉਹ ਪਹਿਲੀ ਕਿੰਨੀ ਕਿੱਲੇ ਲਈ ਸੀਗੀ ਤੁਸੀਂ?
ਨਹੀਂ ਨਹੀਂ, ਪਹਿਲੇ ਤਾਂ 10 ਮਰਲੇ ਲਿਆ ਸੀ ਜੀ, 10 ਮਰਲੇ ਕਹੀ ਨਾਲ ਗੁੱਡ ਕੇ ਤੇ ਉਹਦੇ 'ਚ ਬਾਸਮਤੀ ਲਾਇਆ ਸੀ।
ਅੱਛਾ। ਹਾਂ। ਅੱਛਾ, 10 ਮਰਲਿਆਂ 'ਚ।
10 ਮਰਲੇ 'ਚ ਉਹਦੇ 'ਚ 1.5 ਕੁਇੰਟਲ ਬਾਸਮਤੀ ਹੋ ਗਿਆ।
ਉਹ ਵਧੀਆ ਹੋ ਗਿਆ। ਤੇ ਫਿਰ ਉਹ ਤੋਂ ਬਾਅਦ ਨਾ ਦੂਸਰੇ ਵਾਰ ਜਦੋਂ ਸਾਲ ਆਇਆ ਤੇ ਸਾਡੇ ਨਾਲ ਦੇ ਹੈਗਾ ਵਾ ਬੀਬੀ ਹੋਣੇ, ਉਹ ਕਹਿੰਦਾ ਬਾਬਾ ਤੂੰ ਆਪਣਾ ਪੈਲੀ ਵਾਹ ਲਾ, ਤਾ ਕਿਸੇ ਤੇ ਕਿਉਂ ਵਾਹੁਣਾ, ਤੂੰ ਆਪਣਾ ਵਾਹ ਜਾ ਕੇ। ਉੱਥੇ ਨਾ 1.5 ਕਿੱਲੇ ਸੀਗਾ, ਉਹ ਅਸੀਂ 1.5 ਕਿੱਲਾ ਸ਼ੁਰੂ ਕੀਤਾ ਤੇ ਇੱਕ ਜਣਾ ਹੋਰ ਸੀ 1.5 ਕਿੱਲਾ, ਉਹ ਵੀ ਕਹਿੰਦਾ ਸਾਡਾ ਵਾਹ ਲਓ। 1.5 ਕਿੱਲਾ ਹੋਰ ਸੀ ਕਿਤੇ, ਆਨੀ 5-6 ਕਿੱਲੇ ਇੱਕੋ ਦੀਵਾਰ 'ਤੇ ਹੋ ਗਿਆ। ਉਹ ਸੰਗਰਾਰੀ ਅੱਡੇ 'ਚ ਸੀਗਾ ਉਹ। ਉਹ ਵਾਹੁੰਦੇ ਰਹੇ, ਵਾਹੁੰਦੇ ਰਹੇ ਤੇ ਉੱਥੋਂ 3-4 ਸਾਲ ਬਾਅਦ ਫਿਰ ਆਹ ਜ਼ਮੀਨ ਮਿਲਿਆ ਸਾਨੂੰ।
ਅੱਛਾ।
ਆਹ 3 ਕਿੱਲੇ ਆ, 1.5 ਕਿੱਲਾ ਉੱਥੇ ਆ, ਤੇ ਉਹ ਅਸੀਂ ਵਾਹੁੰਦੇ ਰਹੇ। ਉਹਦੋਂ ਬਾਅਦ ਆਹ ਲੰਮੇ ਦਾ ਹੈਗਾ ਵਾ 7 ਕਿੱਲੇ, 5-6 ਕਿੱਲੇ ਉੱਥੇ ਆ, 3-4 ਕਿੱਲੇ ਉੱਥੇ ਆ। ਇੱਦਾਂ ਸਾਰੇ ਨੂੰ ਪਿਆਰ ਦੇ ਨਾਲ ਹੀ ਦੇ ਦਿੰਦੇ ਸੀਗੇ। ਹਰ ਕਿਸੇ ਨੂੰ ਪੈਸੇ ਚਾਹੀਦਾ, ਆਪਾਂ ਕਿਸੇ ਦੇ ਪੈਸੇ ਮਾਰਨਾ ਨਹੀਂ, ਹਰਾਮ ਦੇ ਖਾਣਾ ਨਹੀਂ, ਸੱਚ ਦੇ ਚੱਲਣਾ ਤੇ ਸੱਚ ਦੇ ਰਹਿਣਾ।
ਅੱਛਾ।
ਕੋਈ ਝੂਠ ਬੋਲੇ 100 ਵਾਰੀ ਬੋਲੀ ਜਾਵੇ, ਸਾਨੂੰ ਕੋਈ ਮਤਲਬ ਨਹੀਂ।
ਐ ਫਿਰ ਹੁਣ ਟੋਟਲ ਮਿਲਾ ਕੇ ਜਿਵੇਂ ਤੇ 17 ਕਿੱਲੇ ਹੋ ਜਾਂਦੇ, ਤੇ ਐ ਜੇ ਮੰਨ ਲਓ ਵੀ ਹੋਰ ਨਾਲ ਤੁਹਾਨੂੰ ਮਿਲ ਜਾਣ ਤੇ ਹੁਣ ਕਰਨ ਨੂੰ ਤਿਆਰ ਹੋ ਤੁਸੀਂ ਵੀ ਹੋਰ?
17 ਕਿੱਲੇ ਖੇਤ ਹੈ। ਨਹੀਂ ਨਹੀਂ, ਸਾਨੂੰ ਬਹੁਤ ਮਿਲਦਾ ਸੀ, ਅਸੀਂ ਉਹਨਾਂ ਕਰ ਨਹੀਂ ਸਕਦੇ ਨਾ, ਇਕੱਲਾ ਹੈ ਤੇ ਕਿੰਨੇ ਕਰਾਂਗੇ ਆਪਾਂ, ਇਕੱਲੇ ਨਹੀਂ ਹੋ ਸਕਦਾ।
ਅੱਛਾ। ਹਾਂ। ਹੁਣ ਫਿਰ ਕਿੰਨੇ ਬੰਦੇ ਲਾਏ ਆ ਤੁਸੀਂ ਆਪਣੇ ਪਿੰਡੋਂ ਲਿਆ ਕੇ?
ਉਹ 19 ਬੰਦੇ ਆ ਇਸ ਵੇਲੇ ਸਾਡੇ ਕੋਲ, ਤੇ 16 ਬੰਦੇ ਹੋਰ ਭੇਜਿਆ ਕਿਤੇ, ਧੀਰਪੁਰ ਹੈ ਪਿੰਡ ਸੁਭਾਨਪੁਰ ਦੇ ਲਾਗੇ, ਉੱਥੇ ਭੇਜਿਆ।
ਅੱਛਾ। ਅੱਛਾ।
ਆਪਣੇ ਪਿੰਡ ਦੇ ਬੰਦੇ ਆ ਕੋਈ, ਤੇ ਉਹਨਾਂ ਨੇ
ਅੱਛਾ, ਵੈਸੇ ਤੁਹਾਨੂੰ ਪਿਛਲੇ ਹਫਤੇ ਆਏ ਵੀ ਸੀਗੇ ਤੁਸੀਂ, ਉਦੋਂ ਆਪ ਲੈਣ ਗਏ ਸੀ ਬੰਦਿਆਂ ਨੂੰ, ਤੁਸੀਂ ਆਪ ਲੈਣ ਜਾਂਦੇ?
ਬੰਦੇ ਗਏ ਸੀ ਉੱਥੇ, ਲੈਣੇ ਗਏ ਸੀ ਬੰਦੇ।
ਅੱਛਾ।
ਹਾਂ, ਉੱਥੋਂ ਪੈਸੇ ਪੂਸੇ ਦੇ ਕੇ ਆਏ ਤੇ ਫਿਰ ਇੱਥੇ ਐਡਵਾਂਸ ਲੈਂਦੇ ਆ, 50-60 ਹਜ਼ਾਰ ਰੁਪਇਆ ਘਰ ਦੇ ਕੇ ਆਏ ਸੀ।
ਹਾਂ, ਇਹ ਫਿਰ ਐਡਵਾਂਸ ਪੈਸੇ ਲੈਂਦੇ ਨੇ ਇਹ ਫਿਰ ਤੁਹਾਡੇ? ਅੱਛਾ।
ਆ ਹੁਣ ਰੋਜ਼ ਹੀ 10,000 5,000 ਭੇਜਣ ਡਿਆ, ਕਦੀ ਕਿਸੇ ਨੂੰ ਕਦੀ ਕਿਸੇ ਨੂੰ, ਬਈ ਉਹਨੂੰ ਪਰੇਸ਼ਾਨੀਆਂ ਚੱਲਦੇ।
ਹਾਂ, ਐ ਫਿਰ ਤੁਸੀਂ ਖੁਸ਼ ਵੀ ਤਾਂ ਹੁੰਦੇ ਹੋਵੋਗੇ, ਜੇ ਗੁਰਸਿੱਖੀ ਨਾਲ ਨਾ ਜੁੜੇ ਹੁੰਦੇ ਤਾਂ ਫਿਰ ਤੁਸੀਂ ਵੀ ਲੇਬਰ 'ਚ ਹੋਣਾ ਸੀ, ਤੁਸੀਂ ਨੇ ਤਾਂ ਠੇਕੇਦਾਰ।
ਨਹੀਂ, ਅਸੀਂ ਲਾਉਂਦੇ ਰਹੇ ਪਹਿਲੇ ਝੋਨਾ, ਅਸੀਂ ਖੁਦ ਲਾਉਂਦਾ ਰਿਹਾ ਝੋਨਾ।
ਹਾਂ। ਅੱਛਾ।
ਅਸੀਂ ਤਿੰਨੇ ਚਾਰੇ ਜਣੇ ਝੋਨਾ ਲਾਉਂਦੇ ਸੀਗੇ ਘਰ ਦੇ। ਹਾਂ, ਘਰ ਦੇ, ਹਾਂ, ਮਿਹਨਤ ਕਰਦੇ ਸੀ।
ਮਿਹਨਤ ਕਰਦੇ।
ਸਾਡੇ ਬੱਚੇ ਨਹੀਂ ਕਦੀ ਖੇਤ 'ਚ ਗਿਆ, ਨਾ ਵੱਡਾ ਗਿਆ ਨਾ ਛੋਟਾ ਗਿਆ, ਬੱਚੇ ਨਹੀਂ ਜਾਂਦੇ ਰਹੇ।
ਅੱਛਾ ਜੀ।
ਅਸੀਂ ਦੋਨੇ ਜਣਾ ਕਰਨਾ ਜੋ ਕੁਝ ਕਰਨਾ।
ਅੱਜ ਫਿਰ ਮਾਣ ਤਾਂ ਮਹਿਸੂਸ ਕਰਦੇ ਹੋਵੋਗੇ, ਚਲੋ ਮਿਹਨਤ ਕਰਕੇ ਜਿੱਥੇ ਖੜੇ ਆ ਤੇ ਉਹ ਬੰਦੇ ਦਿਹਾੜੀ ਤੇ ਲੈ ਕੇ ਆਏ ਆ ਆਪਾਂ।
ਬਹੁਤ ਜ਼ਿਆਦਾ। ਹਾਂਜੀ ਹਾਂਜੀ, ਉਹ ਸਾਰੇ ਬੰਦੇ ਵੀ ਕਹਿੰਦੇ ਠੇਕੇਦਾਰ ਕੌਣ ਹੈਗਾ, ਤੇ ਮੈਂ ਤਾਂ ਉਹਨਾਂ ਦੇ ਵਿੱਚ ਠੇਕੇਦਾਰ ਰੱਖਿਆ। ਕਹਿੰਦੇ ਨਹੀਂ, ਉਹ ਠੇਕੇਦਾਰ ਥੋੜ੍ਹੀ ਹੈ, ਠੇਕੇਦਾਰ ਵੱਡਾ ਉਹ ਹੈ, ਇਹ ਤਾਂ ਛੋਟਾ ਹੈ। ਤੇ ਅਸੀਂ ਸਾਰੇ ਕੰਮ ਕਰਾਈਦਾ। ਹੁਣ ਉਹ ਬੰਦੇ ਨੂੰ ਭੇਜਿਆ ਦੂਸਰੇ ਜਗ੍ਹਾ, ਹੁਣ ਹੋਰ ਬੰਦੇ 3-4 ਜਗ੍ਹਾ ਹੋਰ ਜਾਣਾ ਬੰਦੇ ਨੇ, ਭੇਜੀ ਜਾਣਾ, ਨਹੀਂ ਕਿ ਬੈਠੇ ਬੈਠੇ ਵੀ ਸਾਰੇ ਕੰਮ ਕਰੀ ਜਾਂਦੇ।
ਅੱਛਾ, ਠੀਕ ਹੈ।
ਫੋਨ 'ਤੇ ਹੁੰਦਾ ਅੱਜ ਕੱਲ੍ਹ ਸਾਰਾ ਕੰਮ, ਫੋਨ ਨਾਲ ਕਰੀ ਜਾਂਦਾ ਕੰਮ, ਸਾਰੇ ਕਰੀ ਜਾ ਰਹੇ।
ਐ ਫਿਰ ਤੁਹਾਡੇ ਵੱਲ ਵੇਖ ਕੇ ਜਿਵੇਂ ਬਿਹਾਰ 'ਚ ਜਾਂ ਕੁਝ ਹੋਰ ਜਿਹੜੇ ਪ੍ਰਵਾਸੀ ਵੀਰ ਨੇ, ਉਹ ਕਦੀ ਕੋਈ ਸਿੱਖੀ ਨਾਲ ਜੁੜਿਆ ਤੁਹਾਡੇ ਵੱਲ ਵੇਖ?
ਨਹੀਂ, ਸਿੱਖੀ ਨਾਲ ਸਾਡੇ ਇਲਾਕੇ ਤੇ ਨਹੀਂ ਹੈਗਾ, ਯੂਪੀ ਦੇ ਹੈਗੇ ਆ ਕਾਫੀ। ਹਾਂ, ਕਾਫੀ ਬਣੇ ਆ ਹੁਣ। ਬਾਬੇ ਦੇ ਦਮਦਮੇ ਟਕਸਾਲ ਹੋ ਗਿਆ, ਮਹਿਤਾ ਚੌਕ ਹੋ ਗਿਆ, ਇੱਧਰ ਮਸਤੂਆਨੇ ਹੋ ਗਿਆ, ਰਾਰਾ ਸਾਹਿਬ ਪਿੰਡ, ਉਹ ਰਾਰਾ ਸਾਹਿਬ ਜੋ ਗੁਰਦੁਆਰਾ ਸਾਹਿਬ ਹੋ ਗਏ, ਉਹਨਾਂ ਦੇ ਵਿੱਚ ਸਾਰੇ ਪ੍ਰਵਾਸੀ ਹੀ ਆ, ਕਾਫੀ ਪ੍ਰਵਾਸੀ ਢੋਲ ਵਜਾਉਂਦੇ ਆ। ਜਿੱਦਾਂ ਢੋਲ ਹੋ ਗਿਆ, ਹਾਰਮੋਨੀਅਮ ਹੋ ਗਏ, ਚਿਮਟੇ ਹੋ ਗਏ, ਇਹ ਸਭ ਸਾਰੇ ਉਹ ਕਰਦੇ ਸੇਵਾ। ਇਸ ਵੇਲੇ ਬਹੁਤ ਹੁੰਦਾ ਹੈ। ਜਿੱਦਾਂ ਹੁਣ ਸਾਡਾ ਪ੍ਰੋਗਰਾਮ ਹੁੰਦਾ ਤਾਂ ਬਾਬੇ ਆਉਂਦੇ ਆ ਤਾਂ ਸਾਨੂੰ ਪਤਾ ਲੱਗ ਜਾਂਦਾ ਤੇ ਫਿਰ ਪੁੱਛ ਵੀ ਲਈਦਾ ਆਪਾਂ।
ਅੱਜ ਵੀ ਜਿਵੇਂ ਦਮਦਮੀ ਟਕਸਾਲ ਦਾ ਕੋਈ ਪ੍ਰੋਗਰਾਮ ਜਾਂ ਕਿਤੇ ਆਉਣ ਜਾਣ ਤੇ ਤੁਸੀਂ ਉੱਥੇ ਜਾਂਦੇ?
ਜਾਣੇ ਜਾਣੇ ਬਾਬੇ ਜਿੱਥੇ ਅਰੇ ਦੀਵਾਨ ਲੱਗੇ, ਕੀਰਤਨ ਹੋਵੇ, ਸਮਾਗਮ ਹੁੰਦਾ, ਉੱਥੇ ਅਸੀਂ ਜਾਈਦਾ ਬਾਬੇ ਦੇ।
ਉੱਥੇ ਜਾਂਦੇ।
ਹਾਂ, ਜਿੱਦਾਂ ਹੁਣ ਗੁਰਦੁਆਰਾ ਸਾਹਿਬ ਹੈ ਤਾਂ ਨਿਤ ਦਿਨ ਤੇ ਜਾਣੇ ਗੁਰਦੁਆਰਾ ਸਾਹਿਬ ਜੀ, ਇੱਕ ਦਿਨ ਨਾਗਾ ਨਹੀਂ ਹੈ।
ਅੱਛਾ ਜੀ।
ਨਿਤ ਦਿਨ ਜਾਣਾ ਬਾਬੇ ਦੇ, ਫੇਰ ਕੋਈ ਕੰਮ ਬਾਬੇ ਦਾ ਆਸ਼ੀਰਵਾਦ ਲੈ ਕੇ ਹੀ ਕੰਮ ਕਰਨਾ ਤੇ ਬਾਬੇ ਸਿੱਧਾ ਤੇ ਹਾਂ।
ਅੱਛਾ। ਠੀਕ ਹੈ ਸੋਹਣ ਜੀ, ਬੜਾ ਵਧੀਆ ਲੱਗਿਆ ਮਿਲ ਕੇ। ਕਹਿਣ ਨੂੰ ਦੁਨੀਆ ਭਾਵੇਂ ਜੋ ਮਰਜ਼ੀ ਕਹੀ ਜਾਵੇ, ਪਰ ਸੋਹਣ ਹੋਣਾਂ ਦੀ ਜ਼ਿੰਦਗੀ ਕੋਲੋਂ ਸਾਨੂੰ ਸਿੱਖਣਾ ਚਾਹੀਦਾ ਵੀ ਅਸੀਂ ਥੋੜ੍ਹੀ ਜਿਹੀ ਮਿਹਨਤ ਕਰਕੇ ਥੱਕ ਜਾਂਦੇ ਹਾਂ ਜਾਂ ਫਿਰ ਕਹਿ ਦਿੰਦੇ ਵੀ ਇੱਥੇ ਕੁਛ ਨਹੀਂ ਰੱਖਿਆ, ਪਰ ਦੇਖੋ ਵੀ ਬਿਹਾਰ 'ਚੋਂ ਉੱਠ ਕੇ ਇੱਥੇ ਆਏ ਨੇ, ਇਹਨੇ 17 ਕਿੱਲਿਆਂ ਦੀ ਠੇਕੇ 'ਤੇ ਜ਼ਮੀਨ ਲੈ ਕੇ ਬੱਚਿਆਂ ਨੂੰ ਵਧੀਆ ਪੜ੍ਹਾਇਆ, ਬੱਚੇ ਇੱਕ ਨੂੰ America ਘੱਲਿਆ, ਇੱਥੇ ਇੱਕ ਡੀਜੇ ਦਾ ਕੰਮ ਖੋਲ੍ਹ ਕੇ ਦਿੱਤਾ। ਮਤਲਬ ਜਿੱਥੇ ਆਪ ਝੋਨਾ ਲਾਉਣਾ ਸੀਗਾ, ਹੁਣ ਇਹ ਬੰਦੇ ਕਹਿੰਦੇ ਵੀ ਸਾਨੂੰ ਲਿਆ ਕੇ ਬਾਹਰੋਂ ਆਪ ਦੀ ਪੈਲੀ ਦੇ ਵਿੱਚ ਝੋਨਾ ਲਵਾ ਰਹੇ ਨੇ। ਇਹ ਚੀਜ਼ਾਂ ਸਿੱਖਣ ਦੀ ਵੀ ਜ਼ਰੂਰਤ ਆ, ਜਿੱਥੇ ਅਸੀਂ ਮਿਹਨਤ ਛੱਡਦੇ ਜਾ ਰਹੇ ਹਾਂ ਤੇ ਸੋਹਣ ਵਰਗੇ ਜਿਹੜੇ ਮਿਹਨਤੀ ਲੋਕ ਆ ਉਹ ਇੱਥੇ ਆ ਕੇ ਇਹ ਸਾਰਾ ਮੋਰਚਾ ਸਾਂਭ ਰਹੇ ਨੇ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, Daily Post Punjabi.